ਆ ਕੋਲ ਜੇ ਨਾਮ ਦੀ ਇਹ ਇਹ ਤੀਹ ਗੱਲਾਂ ਕਿ ਤਰ੍ਹਾਂ ਤੱਕ ਪਹਿਲਾਂ ਹੀ ਹੋਊਗਾ ਹੁਣ ਇਹ ਪਹਿਲਾਂ ਵੀ ਖੈਦ ਬਰਾਮਦਗੀਆਂ ਹੁੰਦੀਆਂ ਨੇ ਪਰ ਹੁਣ ਜਿਹੜਾ ਮੋਬਾਈਲ ਸਨੇਚਕ ਦੀਆਂ ਕਾਫੀ ਵਾਰਤਾਂ ਹੋਈਆਂ ਐ ਐ ਐਸਐਸਪੀ ਸਾਹਿਬ ਸਾਡੇ ਗੌਰਵਪੁਰਾ ਜੀ ਦੀਆਂ ਹਦਾਤਾਂ ਤੇ ਅਸੀਂ ਸਮਾਜ ਵਿਰੋਧੀ ਅਨਸਰਾਂ ਵਿਧੇ ਮੈਂ ਪਾਇਆ ਦੋ ਸਨੇਚਰ ਗ੍ਰਿਫਤਾਰ ਕੀਤੇ ਜਨਾਂ ਕੋਲੋਂ 10 ਮੋਬਾਈਲ ਇੱਕ ਚੋਰੀ ਦਾ ਮੋਟਰਸਾਈਕਲ ਤੇ ਇੱਕ ਚੋਰੀ ਦੀ ਐਕਟਵਾ ਬਰਾਬਰ ਕੀਤੀ ਹੈ ਸਰ ਜਿਹੜੇ ਬੀਟਿੰਗ ਮੂਵਮੈਂਟ ਨੇ ਕਿਤੋਂ ਵੀ ਸ਼ਹਿਰ ਚ ਕਰਦੇ ਪਾਰ ਇਹ ਤੰਤਰ ਸ਼ਹਿਰ ਚ ਇਹ بڑے ਬੀਅਕੀ ਦੇ ਨਾਮ ਇਹ ਇੱਕ ਹੈਗਾ ਹਰ ਸਿਮਰਨ ਹਰ ਸਿਮਰਨਜੀਤ ਸਿੰਘ ਲਈ ਸੰਨੀ ਹੈ ਜੀ 10 ਹੋਏ ਸਰ ਤੇ ਦੂਸਰਾ ਹੈਗਾ ਵਾ ਪਰਮਜੀਤ ਸਿੰਘ ਲਈ ਸਪਮਾ ਸਰ ਤਰਨਤਰ ਦੇ ਇੱਕ ਕਾਜੀਗੋੜ ਦਾ ਵਾ ਤੇ ਇੱਕ ਸਿਲਵਰ ਕਲੋਨੀ ਕਾਜੀਗੋੜ ਰੋਡ ਤੇ ਇਹ ਇਦਾਂ ਹੀ ਜਿੰਨਾ ਆਮ ਆਪਣੇ ਆਂਢ ਗੁਆਂਢ ਜੀ ਕਿਸੇ ਨੂੰ ਸਸਤੇ ਰੇਟ ਤੇ 3-4 ਹਜ਼ਾਰ ਚ ਵੇਚ ਦਿੰਦੇ ਸੀ ਇਹਦੇ ਕਰਕੇ ਪਤਾ ਨਹੀਂ ਲੱਗਦਾ ਤੇ ਕੋਈ ਆ ਜਿਹੜਾ ਹੈਗਾ ਸੰਨੀ ਇਹ ਟਰੱਕ ਡਰਾਈਵਰ ਦਾ ਕੰਮ ਕਰਦਾ ਤੇ ਇਹ ਲੈ ਕੇ ਨਾਲ ਸਨੇਚ ਕਰਕੇ ਲੈ ਜਾਂਦਾ ਹੈ ਦਿੱਲੀ ਵਗੈਰਾ ਜਾਂ ਬਾਹਰ ਸਟੇਟ ਜਾ ਕੇ ਵੇਚ ਦਿੰਦੇ ਇਹ ਇੰਦਾ ਚੋਰੀ ਦੇ ਵਹਾਈਕਲ ਤੇ ਇੰਨਾ ਬੁਲਟ ਇਹਨਾਂ ਕੋ ਇੱਕ ਜਿਹੜਾ ਬਰੰਬ ਕਰ ਲਿਆ ਚੋਰੀ ਦਾ ਉਹ ਵੀ ਇਹਨਾਂ ਸ਼ਿਦਾ ਸਾਹਿਬ ਲਾ ਕੋ ਚੋਰੀ ਕੀਤਾ ਤੇ ਇੱਕ ਐਕਸਪਾ ਚੋਰੀ ਦੀ ਜਾਂ ਐਕਸਪਾ ਤੇ ਜਾਂ ਬੁਲਟ ਤੇ ਜਾਂਦੇ ਕਈ ਵਾਰ ਇਕੱਲਾ-ਇਕੱਲਾ ਕਈ ਵਾਰ ਦੋਵੇਂ ਇਕੱਠੇ ਟੋਟਲ 10 ਮੋਬਾਈਲ ਬਰਾਮਦ ਕੀਤੇ ਵੱਖ-ਵੱਖ ਕੰਪਨੀਆਂ ਦੇ ਕੋਈ ਹੋਰ ਵੀ ਕੇਸ ਚੱਲਦੇ ਨੇ ਸਾਰਾ ਮੋਬਾਈਲ ਹਾਂ ਇਹਨਾਂ ਦੇ ਪਹਿਲਾਂ ਵੀ ਚੋਰੀ ਦੇ ਕੇਸ ਦਰਜ ਆ ਪਹਿਲਾਂ ਵੀ ਆ ਗਏ ਉਹ ਸਾਰੇ ਹੁਣ ਢੰਗਾਈ ਨਾਲ ਪੜਤਾਲ ਕਰਕੇ ਫਰਦਰ ਹੋਰ ਜੋ ਵੀ ਇਹਨਾਂ ਦੇ ਖਿਲਾਫ ਨਿਕਲੂਗਾ ਕਿ ਲੋਕਾਂ ਨੂੰ ਕੀਣਾ ਚਾਹੀਦਾ ਜਦੋਂ ਜਦੋਂ ਕਿ ਤਰ੍ਹਾਂ ਮੋਬਾਈਲ ਚੋਨਾ ਚੋਵੇ ਕੰਪਲੇਂਟ ਲਗਾਉਣਾ ਆ ਕੇ ਦੱਸਣ ਬਿਲਕੁਲ ਬਿਲਕੁਲ ਅਸੀਂ ਜੇ ਜੇਦਾ ਵੀ ਕੋਈ ਇਹੋ ਜੀ ਵਾਰਦਾਤ ਹੁੰਦੀ ਹੈ ਉਸੇ ਵੇਲੇ ਪੁਲਿਸ ਨੂੰ ਆ ਕੇ ਇਤਲਾਹ ਦੇਣ ਕਿਉਂਕਿ ਮੋਬਾਈਲ ਅੱਜ ਕੱਲ੍ਹ ਉਸੇ ਵੇਲੇ ਅਸੀਂ ਲੋਕੇਸ਼ਨ ਤੇ ਲਾ ਕੇ ਜਾਂ ਉਹ ਜਿੰਦਾ ਫਰਦਰ ਟੈਕਨੀਕਲ ਤਰੀਕੇ ਨਾਲ ਜਿਹੜਾ ਭਾਲ ਕਰਨ ਦੀ ਕੋਸ਼ਿਸ਼ ਕਰਦੇ ਤੇ ਮੈਕਸਿਮਮ ਮਿਲ ਜਾਂਦੇ ਆ ਪਰ ਜੇ ਆ ਹੁਣ ਵੀ ਵੇਖਿਆ ਪਿੱਛੇ ਜਿਹੜੀਆਂ ਵਾਰਦਾਤਾਂ ਹੋਈਆਂ ਸਾਨੂੰ ਇਤਲਾਹ ਦੇਣ ਲਈ ਕੋਸ਼ਿਸ਼ ਹੋ ਕੇ ਨਹੀਂ ਆਉਂਦੇ ਲੋਕ ਕਈ ਤੇ ਆ ਹੁਣ ਇੱਕ ਆਦਮੀ ਨੇ ਇਤਲਾਹ ਦਿੱਤੀ ਉਤੋਂ ਪੈਰਵੀ ਕਰਕੇ ਅਸੀਂ ਦਾਅਬ